ਪਿਆਰੇ ਗੁਰੂ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀਆਂ ਪਹਿਲੀਆਂ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਸਤਿਕਾਰ ਦਿੱਤਾ। ਅੱਜ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਪਰਥਾਏ ਉਹਨਾਂ ਦੇ ਪ੍ਰਕਾਸ਼ ਪੁਰਬ ਤੋਂ ਬਾਅਦ ਮਰਦਾਨੇ ਨੂੰ ਜਦੋਂ ਲੈ ਕੇ ਚੱਲੇ ਮੇਰੇ ਸਤਿਗੁਰੂ ਦੀਨ ਦੁਨੀਆ ਦਾ ਭਲਾ ਕਰਨ ਵਾਸਤੇ, ਸਤਿਗੁਰੂ ਜੀ ਕਹਿਣ ਲੱਗੇ, ਮਰਦਾਨਿਆ ਚੱਲ ਤੈਨੂੰ ਦੁਨੀਆ ਦੀ ਸੈਰ ਕਰਾਵਾਂ, ਭੁੱਖ ਵੀ ਕੱਟਣੀ ਪਊ, ਨੀਂਦ ਵੀ ਕੱਟਣੀ ਪਊ, ਲੋਕ ਰੋੜੇ ਵੀ ਮਾਰਨਗੇ, ਤਾਂ ਭਲਾ ਹੋਣਾ। ਆਓ ਉਹਨਾਂ ਲਾਈਨਾਂ ਦਾ ਵਰਣਨ ਕਵੀਸ਼ਰੀ ਹੈ ਉਹ ਕਰਦਾ ਜੀ।
ਉਹ ਰੋਂਦੇ ਵੇਖਿਆ ਜਦੋਂ ਹਿੰਦ ਦੀ ਜਿੰਦ ਬਹੇਲੀ ਨੂੰ, ਸਤਿਗੁਰੂ ਨਾਨਕ ਕਹਿੰਦੇ ਨੇ ਬਚਪਨ ਦੇ ਵੇਲੀ ਨੂੰ। ਹੋ ਸਤਿਗੁਰੂ ਨਾਨਕ ਕਹਿੰਦੇ ਨੇ ਬਚਪਨ ਦੇ ਵੇਲੀ ਨੂੰ।
ਹੋ ਹੁਣ ਰੋਕਿਆ ਨਹੀਂ ਰੁਕਣਾ ਲੱਖ ਪਰਿਵਾਰ ਕਰੋਕਾਂ ਦੇ, ਚੱਲ ਮਰਦਾਨਿਆਂ ਚੱਲੀਏ ਦਰਦ ਵੰਡਾਵਣ ਲੋਕਾਂ ਦੇ। ਹੋ ਚੱਲ ਮਰਦਾਨਿਆਂ ਚੱਲੀਏ ਦਰਦ ਵੰਡਾਵਣ ਲੋਕਾਂ ਦੇ।
ਹੋ ਰੋਂਦੇ ਵੇਖਿਆ ਜਦੋਂ ਹਿੰਦ ਦੀ ਜਿੰਦ ਬਹੇਲੀ ਨੂੰ, ਸਤਿਗੁਰੂ ਨਾਨਕ ਕਹਿੰਦੇ ਨੇ ਬਚਪਨ ਦੇ ਵੇਲੀ ਨੂੰ। ਹੋ ਸਤਿਗੁਰੂ ਨਾਨਕ ਕਹਿੰਦੇ ਨੇ ਬਚਪਨ ਦੇ ਵੇਲੀ ਨੂੰ।
ਹੋ ਹੁਣ ਰੋਕਿਆ ਨਹੀਂ ਰੁਕਣਾ ਲੱਖ ਪਰਿਵਾਰ ਕਰੋਕਾਂ ਦੇ, ਚੱਲ ਮਰਦਾਨਿਆਂ ਚੱਲੀਏ ਦਰਦ ਵੰਡਾਵਣ ਲੋਕਾਂ ਦੇ। ਹੋ ਚੱਲ ਮਰਦਾਨਿਆਂ ਚੱਲੀਏ ਦਰਦ ਵੰਡਾਵਣ ਲੋਕਾਂ ਦੇ।
ਉਹ ਬੜੇ ਮੁਕੱਦਮ ਕੁੱਤੇ ਰਾਜੇ ਕਿਉਂ ਬਗਿਆੜ ਬਣੇ, ਹੱਸਦੇ ਵਸਦੇ ਮਹਿਲ ਮਨਾਰੇ ਕਿਉਂ ਉਜਾੜ ਬਣੇ। ਹੋ ਹੱਸਦੇ ਵਸਦੇ ਮਹਿਲ ਮਨਾਰੇ ਕਿਉਂ ਉਜਾੜ ਬਣੇ।
ਹੋ ਜਿਸਮਾਂ ਦੀ ਮੰਡੀ ਵਿੱਚ ਬੜੇ ਵਪਾਰੀ ਥੋਕਾਂ ਦੇ, ਚੱਲ ਮਰਦਾਨਿਆਂ ਚੱਲੀਏ ਦਰਦ ਵੰਡਾਵਣ ਲੋਕਾਂ ਦੇ। ਹੋ ਚੱਲ ਮਰਦਾਨਿਆਂ ਚੱਲੀਏ ਦਰਦ ਵੰਡਾਵਣ ਲੋਕਾਂ ਦੇ।
ਉਹ ਦੇਸ਼ ਮੇਰੇ ਦਾ ਬੇੜਾ ਕਾਹਤੋਂ ਥੱਲੇ ਗਰਕ ਰਿਹਾ, ਬਗਲੇ ਤੇ ਹੰਸਾਂ ਵਿੱਚ ਨਾਈਓ ਭੋਰਾ ਫਰਕ ਰਿਹਾ। ਹੋ ਬਗਲੇ ਤੇ ਹੰਸਾਂ ਵਿੱਚ ਨਾਈਓ ਭੋਰਾ ਫਰਕ ਰਿਹਾ।
ਹੋ ਭਰਮਾਂ ਅੰਦਰ ਲੁੱਟੇ ਲੋਕੀ ਪੀਲੀਆਂ ਜੋਕਾਂ ਦੇ, ਚੱਲ ਮਰਦਾਨਿਆਂ ਚੱਲੀਏ ਦਰਦ ਵੰਡਾਵਣ ਲੋਕਾਂ ਦੇ। ਹੋ ਚੱਲ ਮਰਦਾਨਿਆਂ ਚੱਲੀਏ ਦਰਦ ਵੰਡਾਵਣ ਲੋਕਾਂ ਦੇ।
ਹੋ ਲੀਡਰ ਲਾਵੇ ਉਠਾਉਂਦੇ ਹਿੰਦੂ ਮੁਸਲਿਮ ਪਾੜੇ ਦਾ, ਜਿਉਣਾ ਦੁੱਭਰ ਹੋ ਗਿਆ ਇਸ ਧਰਤੀ ਤੇ ਮਾੜੇ ਦਾ।
ਜਿਉਣਾ ਦੁੱਭਰ ਹੋ ਗਿਆ ਇਸ ਧਰਤੀ ਤੇ ਮਾੜੇ ਦਾ।
ਹੋ ਮਾੜੇ ਹੇਠ ਲਤਾੜੇ ਸ਼ੈਤਾਨੀ ਨੋਕਾਂ ਝੋਕਾਂ ਦੇ, ਚੱਲ ਮਰਦਾਨਿਆਂ ਚੱਲੀਏ ਦਰਦ ਵੰਡਾਵਣ ਲੋਕਾਂ ਦੇ। ਹੋ ਚੱਲ ਮਰਦਾਨਿਆਂ ਚੱਲੀਏ ਦਰਦ ਵੰਡਾਵਣ ਲੋਕਾਂ ਦੇ।
ਉਹ ਪਾਣੀ ਗੰਧਲੇ ਹੋ ਗਏ ਨੇ ਸਤਲੁਜ ਤੇ ਰਾਵੀ ਦੇ, ਵੜ ਖੇਤ ਨੂੰ ਖਾਂਦੀ ਪੁੱਠੇ ਚੱਕਰ ਭਾਵੀ ਦੇ। ਹੋ ਵੜ ਖੇਤ ਨੂੰ ਖਾਂਦੀ ਪੁੱਠੇ ਚੱਕਰ ਭਾਵੀ ਦੇ।
ਹੋ ਫੁੱਲਾਂ ਦੀ ਰਾਖੀ ਤੇ ਬੈਠੇ ਇੱਜੜ ਬੋਕਾਂ ਦੇ, ਚੱਲ ਮਰਦਾਨਿਆਂ ਚੱਲੀਏ ਦਰਦ ਵੰਡਾਵਣ ਲੋਕਾਂ ਦੇ। ਹੋ ਚੱਲ ਮਰਦਾਨਿਆਂ ਚੱਲੀਏ ਦਰਦ ਵੰਡਾਵਣ ਲੋਕਾਂ ਦੇ।
ਉਹ ਸਾਂਝ ਦਿਲਾਂ ਦੀ ਪਾ ਕੇ ਨਹੀਂ ਵਿਚਾਲੇ ਛੋੜੀਦਾ, ਅੱਜ ਕਹੋ ਮੈਨੂੰ ਜੱਗੇ ਵਰਗਾ ਮਹਿਰਮ ਲੋੜੀਦਾ। ਹੋ ਅੱਜ ਕਹੋ ਮੈਨੂੰ ਜੱਗੇ ਵਰਗਾ ਮਹਿਰਮ ਲੋੜੀਦਾ।
ਹੋ ਝੰਡ ਬਣਾਵੇ ਜਿਹੜਾ ਇਹਨਾਂ ਤਿੱਖੀਆਂ ਨੋਕਾਂ ਦੇ, ਚੱਲ ਮਰਦਾਨਿਆਂ ਚੱਲੀਏ ਦਰਦ ਵੰਡਾਵਣ ਲੋਕਾਂ ਦੇ। ਹੋ
ਚੱਲ ਮਰਦਾਨਿਆਂ ਚੱਲੀਏ ਦਰਦ ਵੰਡਾਵਣ ਲੋਕਾਂ ਦੇ।